ਦੇਖੋ, 21 ਤਰੀਕ ਦੀ ਗੱਲ ਹੋਈ ਸੀ ਜਾਣ, ਕਿਹੜੇ ਲੋਟ ਗੋਲੇ ਚੱਲਦੇ ਸੀ। ਸਾਡੇ ਨੌਜਵਾਨ, ਸਾਡੀ ਕਿਸਾਨ ਜਥੇਬੰਦੀਆਂ ਦੇ ਲੀਡਰ ਡੱਲੇਵਾਲ ਸਾਹਿਬ ਉਹਨਾਂ ਵਰਗੇ ਮੂਹਰੇ ਸੀ ਉਦੋਂ ਗੋਲਿਆਂ ਦੇ ਵਿੱਚ। ਉਹਨਾਂ ਨੇ ਬਥੇਰੇ ਅੱਥਰੂ ਗੈਸ ਦੇ ਗੋਲੇ ਛੱਡੇ, ਇਹੋ ਜਿਹੇ ਗੋਲੇ ਵੀ ਛੱਡੇ ਨੇ ਜਿਹੜੇ ਕਿ ਅਸੀਂ ਜੇ ਸਾਡੀ ਕਿਸੇ ਦੂਸਰੀ ਕੰਟਰੀ ਨਾਲ ਸਾਡੀ ਲੜਾਈ ਹੁੰਦੀ ਹੈ, ਜੰਗ ਲੱਗਦੀ ਹੈ, ਉਹ ਵੀ ਸਿੱਟੇ ਗਏ ਨੇ, ਜਿਨ੍ਹਾਂ ਦੇ ਸਾਨੂੰ ਸਿਰਫ ਦੋ ਖੋਲ ਮਿਲੇ ਨੇ।
ਉਹ ਗੱਲ ਭੁੱਲ ਗਏ ਜਦੋਂ ਲਾਲ ਰੰਗ ਦੀ ਕਣਕ ਅਮਰੀਕਾ ਤੇ PL 480 ਸਮਝੌਤੇ ਨਾਲ ਲਿਆਂਦੀ ਸੀ, ਜਿਹਨੂੰ ਪਸ਼ੂ ਨਹੀਂ ਖਾਂਦੇ, ਉਹ ਸਾਡੇ ਇੰਡੀਆ ਦੇ ਲੋਕਾਂ ਨੂੰ ਖਿਲਾਈ ਸੀ। ਇਹਨੇ ਜਿਹੜਾ ਕਿਹਾ ਸੀ 15,000 ਹਰ ਖਾਤੇ 'ਚ ਪਊਗਾ, 14 ਸਾਲ ਤੋਂ ਬਾਅਦ 15 ਲੱਖ ਪਾਉਣ ਨੂੰ, ਅੱਜ ਤਾਂ ਉਹਦਾ ਵਿਆਜ ਪੈ ਕੇ 25 ਲੱਖ ਹੋ ਗਿਆ ਹੋਣਾ, ਉਹ ਕਿੱਥੇ ਗਿਆ?
ਸਾਨੂੰ ਨਾ ਇਨਾਮ ਤਾਂ ਕੀ ਦੇਣਾ ਸੀ, ਉਲਟ ਸਾਨੂੰ ਦੋਸ਼ੀ ਠਹਿਰਾਉਂਦੇ ਨੇ ਕਿ ਕਿਸਾਨ ਦੋਸ਼ੀ ਆ, ਜਿਵੇਂ ਕਿਤੇ ਅਸੀਂ ਕਿਸੇ ਦੂਜੇ ਕੰਟਰੀ ਵਾਲੇ ਹੋਈਏ, ਸਾਡਾ ਦੇਸ਼ ਕੋਈ ਅਲੱਗ ਹੋਵੇ। ਆ ਤੁਹਾਡੇ ਸਾਹਮਣੇ ਆ, ਸਾਨੂੰ ਪੰਜਾਬ ਨੂੰ ਤਾਂ ਉਹਨਾਂ ਨੇ ਕੱਟੇ ਦਿੱਤਾ ਸੀ ਕਿਸ ਤਰ੍ਹਾਂ ਸੱਤ ਸੱਤ ਤਰ੍ਹਾਂ ਦੇ ਬੈਰੀਕੇਡ ਲਾ ਕੇ। ਅਸੀਂ ਕੋਈ ਮਾੜਾ ਤਾਂ ਨਹੀਂ ਕਰਿਆ, ਜਿਸ ਢੰਗ ਨਾਲ ਵੀ ਸਾਨੂੰ ਸਰਕਾਰਾਂ ਨੇ ਕਿਹਾ ਕਿ ਤੁਸੀਂ ਅਨਾਜ ਪੈਦਾ ਕਰੋ, ਇਸ ਤਰ੍ਹਾਂ ਤੁਸੀਂ ਖਾਦ ਪਾਓ, ਇਹ ਆਹ ਬੀਜ ਲਓ ਸਾਤੋਂ, ਅਸੀਂ ਉਵੇਂ ਹੀ ਕਰਦੇ ਰਹੇ। ਕੋਈ ਅਸੀਂ ਆਪਣੇ ਆਪ ਨਹੀਂ ਕਰਿਆ ਹੈਗਾ। ਸਾਨੂੰ ਤਾਂ ਪਤਾ ਵੀ, ਸਾਡੇ ਬਜ਼ੁਰਗਾਂ ਨੂੰ ਨਹੀਂ ਸੀ ਪਤਾ, ਥੇੜੀ ਸਾਹਿਬ ਨਹੀਂ ਬੈਠਿਆਂ ਕੋਲ ਵੀ ਕੀ ਖਾਦ ਹੁੰਦੀ ਕੀ ਹੈ।
ਚਾਹੁੰਦੇ ਆ ਵੀ ਕਿਸਾਨ ਦਾਣੇ ਪੈਦਾ ਕਰਦਾ ਰਹੇ, ਆਪਣਾ ਮਰੇ ਨਾ, ਜਿਉਂਦਾ ਰਹੇ, ਵੀ ਇੱਦਾਂ ਕੇ ਦੇਣਾ ਚਾਹੁੰਦੇ ਆ, ਵੱਧ ਦੇਣਾ ਨਹੀਂ ਚਾਹੁੰਦੇ। ਇਹਨਾਂ ਦੀ ਨੀਤ ਮਾੜੀ ਹੈ। ਤੇ ਅਸੀਂ ਕਿਸਾਨ ਲੋਕਾਂ ਨੇ ਹਿੰਮਤ ਕੀਤੀ ਕਣਕ ਝੋਨਾ ਜ਼ਿਆਦਾ ਪੈਦਾ ਕਰਕੇ, ਤਾਂ ਉਹਦਾ ਖਮਿਆਜਾ ਅੱਜ ਅਸੀਂ ਭੁਗਤ ਰਹੇ ਹਾਂ। ਸਾਡੇ ਸਿਰ ਹਜ਼ਾਰਾਂ ਕਰੋੜ ਦਾ ਕਰਜ਼ਾ ਹੋ ਗਿਆ।
ਸ਼ੰਭੂ ਬੈਰੀਅਰ ਦੇ ਉੱਤੇ ਮੌਜੂਦ ਆ ਕਿਸਾਨ ਡਟੇ ਹੋਏ ਨੇ। ਕਿਸਾਨਾਂ ਦਾ ਕਹਿਣਾ ਕਿ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਹ ਇੱਥੋਂ ਨਹੀਂ ਜਾਣਗੇ। ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਹਿਣਾ, ਕੀ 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 ਜਿਹੜੀ ਕਿ ਹੁਣ ਕਿੱਥੇ ਗੱਲਬਾਤ ਚੱਲ ਰਹੀ ਹੈ ਕੇਂਦਰ ਸਰਕਾਰ ਨਾਲ, ਕੀ ਕੀ ਸਥਿਤੀ ਆ ਹੁਣ ਅੰਦੋਲਨ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਅੱਜ ਕਿੰਨੇ ਦਿਨ, ਕਰੀਬ 22 ਦਿਨ 24 ਦਿਨ ਹੋ ਚੱਲੇ ਡਟੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕਹਿਣਾ ਕੀ ਚਾਹੁੰਦੇ ਆ, ਅਸੀਂ ਤਾਂ ਡਟੇ ਬੈਠੇ ਆ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਦੋਂ ਪੰਜਾਬ ਦੀ ਸਾਰੀ ਕਿਸਾਨੀ ਸੜਕਾਂ 'ਤੇ ਬੈਠੀ ਹੈ, ਜਿਹੜੀਆਂ ਮੰਗਾਂ ਉਹ ਜਾਇਜ਼ ਹੈ। ਕੋਈ ਨਵੀਂ ਮੰਗ ਆਪਾਂ ਕੀਤੀ ਨਹੀਂ, ਕਿਉਂਕਿ ਅੱਜ ਤੇ 2 ਸਾਲ ਪਹਿਲਾਂ ਮੋਦੀ ਜੀ ਨੇ ਸਾਡੇ ਨਾਲ ਧੋਖਾ ਕੀਤਾ। ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਕਰਕੇ 5-6 ਮੰਗਾਂ ਸਾਡੀਆਂ ਇਹ ਕਹਿ ਦਿੱਤਾ ਵੀ ਇਹ ਲਾਗੂ ਕਰ ਦਿੱਤੀਆਂ ਜਾਣਗੀਆਂ, ਪਰ 2 ਸਾਲ ਉਡੀਕਦੇ ਰਹੇ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਮੋਰਚੇ ਨੂੰ ਚਾਲੂ ਵੀ ਰੱਖਿਆ। ਤੇ ਜਦੋਂ ਦੇਖਿਆ ਵੀ ਸਰਕਾਰ ਦਾ ਐਂਡ ਹੋਇਆ ਵਿਆ, ਸਰਕਾਰ ਖਤਮ ਹੋਣ ਵਾਲੀ ਹੈ, ਆਪਾਂ ਨੂੰ ਮੋਰਚਾ ਦੁਬਾਰਾ ਸੁਰਜੀਤ ਕਰਨਾ ਪਿਆ। ਜਿਹੜਾ ਮੇਰੇ ਕੋਲ ਸਾਥੀ ਕਹਿੰਦੇ ਆ ਮੋਰਚਾ ਦੁਬਾਰਾ ਲਾਇਆ, ਛੇਤੀ ਲਾਇਆ, ਮੋਰਚਾ ਨਵਾਂ ਨਹੀਂ ਲੱਗਿਆ। ਮੋਰਚਾ ਆਪਾਂ ਸਸਪੈਂਡ ਕਰਕੇ ਆਏ ਤੇ ਨਾ ਕਿ ਮੋਰਚੇ ਨੂੰ ਖਤਮ ਕਰਕੇ। ਜਦੋਂ ਦੇਖਿਆ ਵੀ ਸਰਕਾਰ ਆਪਣੀਆਂ ਮੰਗਾਂ ਨਹੀਂ ਮੰਨਦੀ, ਆਪਾਂ ਉਸ ਮੋਰਚੇ ਨੂੰ ਦੁਬਾਰਾ ਸੁਰਜੀਤ ਕਰਕੇ ਮੋਦੀ ਜੀ ਨੂੰ ਇਹ ਕਹਿ ਰਹੇ ਹਾਂ ਕਿ ਜੋ ਮੰਗਾਂ ਪੂਰੀਆਂ ਕਰ ਜਿਹੜੀਆਂ ਮੰਨੀਆਂ ਸੀ, ਕਿਉਂਕਿ ਇਹ ਇੱਕ ਐਸੇ ਦੇਸ਼ ਦਾ ਪ੍ਰਧਾਨ ਮੰਤਰੀ ਹੈ ਜਿਹਦਾ ਦੁਨੀਆ ਦੇ ਵਿੱਚ ਕੋਈ ਨਾਂ ਹੈ ਇੰਡੀਆ ਦਾ।
ਜੇ ਪਿੰਡ ਵਿੱਚ ਖੁੰਡ ਚਰਚਾ 'ਚ ਬੈਠਿਆਂ ਤੇ ਪੰਚਾਇਤ ਵਿੱਚ ਵੀ ਕੋਈ ਸ਼ਖਸ ਆਪਣੇ ਕਹਿਣੇ ਤੇ ਮੁੱਕਰ ਜਾਵੇ, ਆਪਾਂ ਉਹਦਾ ਸਮਾਜਿਕ ਬਾਈਕਾਟ ਕਰਦੇ ਹਾਂ। ਇਹ ਐਡੇ ਬੜੇ ਦੇਸ਼ ਦਾ ਪ੍ਰਧਾਨ ਮੰਤਰੀ, ਇਹਨੂੰ ਸੋਚਣਾ ਚਾਹੀਦਾ ਵੀ ਉਹ ਕੋਈ ਨਵੀਂ ਗੱਲ ਨਹੀਂ ਮੰਨਦੇ। ਜਿਹੜੀਆਂ ਮੰਗਾਂ ਮੈਂ ਇਹਨਾਂ ਨੂੰ ਕਿਹਾ ਸੀ ਪੂਰੀਆਂ ਕਰੂਗਾ, ਪੂਰੀਆਂ ਕਰ ਦੇਵੇ। ਤੇ ਅਸੀਂ ਡਟੇ ਬੈਠੇ ਹਾਂ, ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ ਕਰਦਾ ਓਨਾ ਚਿਰ ਬੈਠੇ ਰਹਾਂਗੇ।
ਕੇਂਦਰ ਸਰਕਾਰ ਦੀ ਗੱਲ ਕਰਦੇ, ਕੇਂਦਰ ਸਰਕਾਰ ਤਾਂ ਕਹਿ ਰਹੀ ਕਿਸਾਨਾਂ ਨੂੰ ਖੁਸ਼ਹਾਲ ਕਰਨ ਲਈ ਤਾਂ ਕਿਸਾਨਾਂ ਦਾ ਕਰਜ਼ਾ ਮਾਫ ਕਰਤਾ, ਕਈ ਕਈ ਸਕੀਮਾਂ ਵੀ ਚਲਾਈਆਂ ਗਈਆਂ ਨੇ।
ਦੇਖੋ, ਕਰਜ਼ਾ ਕਿਹੜਾ ਮਾਫ ਕੀਤਾ ਹੈ ਕੇਂਦਰ ਸਰਕਾਰ ਨੇ? ਦੱਸੇ। ਕਰਜ਼ਾ ਤਾਂ ਕਾਰਪੋਰੇਟ ਘਰਾਣਿਆਂ ਦਾ ਹੁੰਦਾ, ਕਿਸਾਨੀ ਦਾ ਕਰਜ਼ਾ ਤਾਂ ਮਾਫ ਹੀ ਨਹੀਂ ਹੋਇਆ। ਫਿਰ ਦੂਜੀ ਗੱਲ, ਇਹਨੇ ਜਿਹੜਾ ਕਿਹਾ ਸੀ 15,000 ਹਰ ਖਾਤੇ 'ਚ ਪਊਗਾ, 14 ਸਾਲ ਤੋਂ ਬਾਅਦ 15 ਲੱਖ ਪਾਉਣ ਨੂੰ, ਅੱਜ ਤਾਂ ਉਹਦਾ ਵਿਆਜ ਪੈ ਕੇ 25 ਲੱਖ ਹੋ ਗਿਆ ਹੋਣਾ, ਉਹ ਕਿੱਥੇ ਗਿਆ? ਤੇ ਬਾਕੀ ਕਹਿਣਾ ਹੈਗਾ ਕਿ ਕਿਸਾਨਾਂ ਦੀ ਆਮਦਨ ਦੂਣੀ ਹੋਊਗੀ, ਕਿਸਾਨ ਦੀ ਆਮਦਨ ਘਟ ਚੁੱਕੀ ਹੈ। ਅੰਕੜੇ ਜੇ ਆਪਾਂ ਅੰਕੜੇ ਗਿਣੀਏ ਤਾਂ ਬਹੁਤ ਲੰਬੀ ਗੱਲ ਹੋ ਜਾਂਦੀ ਹੈ। ਕਿਸਾਨ ਦੀ ਆਮਦਨ ਇਹਨਾਂ ਦੀ ਸਰਕਾਰ ਬਣਨ ਨਾਲੋਂ ਘਟ ਚੁੱਕੀ ਹੈ, ਵਧੀ ਨਹੀਂ ਹੈਗੀ। ਤੇ ਅਸੀਂ ਕਿਸ ਤਰ੍ਹਾਂ ਆਸ ਕਰ ਲਈਏ ਵੀ ਆਮਦਨ ਵਧਾ ਦਿੱਤੀ ਇਹਨੇ?
ਸਵਾਮੀਨਾਥਨ ਦੀ ਰਿਪੋਰਟ ਜੇ ਲਾਗੂ ਹੁੰਦੀ ਹੈ ਤਾਂ ਕਿਸਾਨਾਂ ਸਰਕਾਰ ਦਾ ਕਹਿਣਾ ਕਿ 10 ਲੱਖ ਕਰੋੜ ਰੁਪਈਆ ਚਾਹੀਦਾ ਸਾਲ ਦਾ, ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਊਗੀ।
ਦੇਖੋ, ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨੀ ਹੈ, ਸਾਨੂੰ 10 ਲੱਖ ਕਰੋੜ ਚਾਹੀਦਾ, ਪਰ ਕਾਰਪੋਰੇਟ ਘਰਾਣਿਆਂ ਦਾ ਕਿੰਨੇ ਹਜ਼ਾਰਾਂ ਕਰੋੜ ਮਾਫ ਕਰ ਚੁੱਕੇ ਆ, ਉਹ ਕਿਉਂ ਹੁੰਦਾ? ਫਿਰ ਇਹਦੇ ਨਾਲ ਨਿਰਾ ਕਿਸਾਨ ਦੇ ਵਾਸਤੇ ਨਹੀਂ, ਜਿਹੜੀ ਸਵਾਮੀਨਾਥਨ ਜੀ ਦੀ ਰਿਪੋਰਟ ਹੈ ਉਹਦੇ ਨਾਲ ਤਾਂ ਹਰ ਬੰਦੇ ਦੇ ਵਾਸਤੇ ਜਿਹੜਾ ਉਹਦੇ ਵਿੱਚ ਲਿਖਿਆ ਗਿਆ ਹੈ, ਜੇ ਉਹਨੂੰ ਪੂਰੀ ਲਾਗੂ ਕਰ ਦਿੱਤੇ ਤਾਂ ਕਿਸੇ ਨੂੰ ਘਾਟਾ ਤਾਂ ਪੈਂਦਾ ਹੀ ਹੈ ਨਹੀਂ। ਫਿਰ ਇਹ ਕਿਉਂ ਨਹੀਂ ਕਰਦੇ ਉਹਦੇ ਨਾਲ? ਇਹਨਾਂ ਦਾ ਜਿਹੜੀ ਨੀਤ ਵਿੱਚ ਫਰਕ ਹੈ। ਇਹ ਚਾਹੁੰਦੇ ਆ ਕਿ ਕਿਸਾਨ ਨੂੰ ਇੰਨੀ ਕੁ ਆਮਦਨ ਦਈਏ ਵੀ ਉਹ ਮਰੇ ਨਾ, ਜਿਉਂਦਾ ਰਹੇ, ਢਿੱਡ ਭਰਦਾ ਰਹੇ, ਉਹਦੇ ਪੱਲੇ ਕੁਛ ਨਾ ਪਵੇ। ਤੇ ਬਾਕੀ ਜਿਹੜਾ 1.5 ਅਰਬ ਦੀ ਆਬਾਦੀ ਇੰਡੀਆ ਦੀ ਹੋਈ ਬੈਠੀ ਹੈ, ਉਹਦਾ ਢਿੱਡ ਭਰਨ ਵਾਸਤੇ ਪੰਜਾਬ, ਹਰਿਆਣਾ, ਪੁਰਾਣਾ ਪੰਜਾਬ ਕਹਿ ਲਓ, ਵੀ ਇਹ ਦਾਣੇ ਪੈਦਾ ਕਰਕੇ ਦੇਈ ਜਾਵੇ, ਹੋਰ ਇਹਨਾਂ ਦੇ ਮਨ 'ਚ ਕੁਛ ਨਹੀਂ ਹੈਗਾ, ਇਹ ਖੋਟ ਹੈ। ਇਹ ਉਹ ਟਾਈਮ ਭੁੱਲ ਗਏ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਇਹ ਐਲਾਨ ਕੀਤਾ ਸੀ, ਇੱਥੇ ਭੁੱਖੇ ਮਰਦੇ ਤੇ ਕਿ ਹਰ ਬੰਦੇ ਨੂੰ ਰੋਟੀ ਦੇਣ ਵਾਸਤੇ ਇੱਕ ਦਿਨ ਹਫ਼ਤੇ 'ਚ ਵਰਤ ਰੱਖਣਾ ਸ਼ੁਰੂ ਕਰ ਦਿਓ। ਉਹ ਗੱਲ ਭੁੱਲ ਗਏ ਜਦੋਂ ਲਾਲ ਰੰਗ ਦੀ ਕਣਕ ਅਮਰੀਕਾ ਦੇ PL 480 ਸਮਝੌਤੇ ਨਾਲ ਲਿਆਂਦੀ ਸੀ, ਜਿਹਨੂੰ ਪਸ਼ੂ ਨਹੀਂ ਖਾਂਦੇ, ਉਹ ਸਾਡੇ ਇੰਡੀਆ ਦੇ ਲੋਕਾਂ ਨੂੰ ਖਿਲਾਈ ਸੀ। ਜੇ ਹਿੰਮਤ ਕੀਤੀ, ਪੁਰਾਣਾ ਪੰਜਾਬ ਕਹੋ, ਵਿੱਚੇ ਹਰਿਆਣਾ ਆ ਜਾਂਦਾ ਹੈ, ਤੇ ਅਸੀਂ ਕਿਸਾਨ ਲੋਕਾਂ ਨੇ ਹਿੰਮਤ ਕੀਤੀ ਕਣਕ ਝੋਨਾ ਜ਼ਿਆਦਾ ਪੈਦਾ ਕਰਕੇ, ਤਾਂ ਉਹਦਾ ਖਮਿਆਜਾ ਅੱਜ ਅਸੀਂ ਭੁਗਤ ਰਹੇ ਹਾਂ। ਸਾਡੇ ਸਿਰ ਹਜ਼ਾਰਾਂ ਕਰੋੜ ਦਾ ਕਰਜ਼ਾ ਹੋ ਗਿਆ ਸਿਰਫ ਸੰਘਣੀ ਖੇਤੀ ਕਰਕੇ, ਕਿਉਂਕਿ ਸਾਨੂੰ ਉਸ
ਕਰਜ਼ੇ ਦੀ ਗੱਲ ਕਰੀਏ, ਸਰਕਾਰ ਤਾਂ ਕਹਿੰਦੀ ਹੈ ਕਰਜ਼ਾ ਨੇ ਕਿਸਾਨਾਂ ਨੇ ਆਪਣੀ ਸਹੂਲਤਾਂ ਵਾਸਤੇ ਕਰਜ਼ਾ ਲਿਆ, ਕਿਵੇਂ ਮਾਫ ਹੋ ਜਾਊਗਾ?
ਮੈਂ ਉਹ ਕਰਜ਼ੇ ਨੂੰ ਦੱਸਣਾ ਚਾਹੁੰਦਾ ਵੀ ਕਿਸ ਤਰ੍ਹਾਂ ਲਿਆ, ਕਿਉਂਕਿ ਜਿੱਦਣ ਅਸੀਂ ਪਹਿਲਾਂ ਸੰਘਣੀ ਖੇਤੀ ਤੋਂ ਪਹਿਲਾਂ ਖੇਤੀ ਕਰਦੇ ਸੀ, ਮੇਰਾ ਖਿਆਲ ਆ ਪੰਜਾਬ ਦੇ 1% ਕਿਸਾਨ ਦੇ ਜਿੰਮੇ ਵੀ ਕਰਜ਼ਾ ਹੈ ਨਹੀਂ ਸੀ। ਜੇ ਕੋਈ ਥੋੜ੍ਹਾ ਬਹੁਤਾ ਹੈ ਸੀ ਤਾਂ ਆੜ੍ਹਤੀ ਤੇ ਲਿਆਉਂਦੇ ਸੀ, ਛਮਾਹੀ ਬਾਅਦ ਮੁੜ ਜਾਂਦਾ ਸੀ। ਜਿਹੜਾ ਇਹ ਕਰਜ਼ਾ ਚੜ੍ਹਿਆ, ਕਿਉਂ ਚੜ੍ਹਿਆ? ਵੱਧ ਅਨਾਜ ਪੈਦਾ ਕਰਨ ਵਾਸਤੇ ਸਾਨੂੰ ਟਰੈਕਟਰ ਖਰੀਦਣੇ ਪਏ।
ਉਹਨਾਂ ਟਰੈਕਟਰਾਂ ਦੇ ਵਾਸਤੇ ਮਹਿੰਗੇ ਸੰਦ ਉਹ ਖਰੀਦਣੇ ਪਏ। ਫਿਰ ਅਸੀਂ ਪਹਿਲਾਂ ਘੜਿਆਂ ਚੋਂ ਭੜੋਲੀਆਂ ਚੋਂ ਕੱਢ ਕੇ ਬੀਜ ਪਾ ਲੈਂਦੇ ਸੀ, ਹੁਣ ਮਹਿੰਗੇ ਭਾਅ ਦਾ ਬੀਜ, ਮੱਕੀ ਦਾ ਬੀਜ ਇਹ ਹੈ ਸਾਡਾ 5-5 ਹਜ਼ਾਰ ਨੂੰ ਥੈਲੀ ਮਿਲਦੀ ਹੈ, ਉਹ ਲਾਉਣਾ ਪਿਆ ਕਿ ਅਸੀਂ ਘੜੀ ਚੋਂ ਕੱਢ ਕੇ ਪਾ ਦਿੰਦੇ ਸੀ। ਉਹ ਸਾਡੇ ਸਿਰ ਜਿੰਨਾ ਖਰਚਾ ਸਾਡਾ ਸੰਘਣੀ ਖੇਤੀ 'ਤੇ ਵਧਿਆ, ਉਹਦੇ ਹਿਸਾਬ ਨਾਲ ਸਾਨੂੰ ਰੇਟ ਮਿਲਿਆ ਨਹੀਂ, ਆਮਦਨੀ ਸਾਡੀ ਵਧੀ, ਇਸ ਕਰਕੇ ਕਰਜ਼ਾ ਵਧਿਆ। ਜਿਹੜਾ ਇਹ ਕਹਿੰਦੇ ਆ ਨਾ, ਪ੍ਰਚਾਰ ਕਰਦੇ ਆ ਬਹੁਤ, ਮੈਂ ਦੇਵਤਾ 'ਤੇ ਵੀ ਬੈਠ ਕੇ ਦੇਖਿਆ, ਮੇਰੇ ਸਾਥੀ ਜਿਹੜੇ ਪੜ੍ਹੇ ਲਿਖੇ ਚਲੇ ਜਾਂਦੇ ਆ। ਇੱਕ ਵਾਰੀ ਚੰਡੀਗੜ੍ਹ ਤੇ ਆ ਗਈ ਸੀ ਇੱਕ ਪ੍ਰੋਫੈਸਰ, ਕਹਿੰਦੀ ਕੁੜੀਆਂ ਦੇ ਵਿਆਹ ਤੇ ਖਰਚ ਕਰ ਦਿੱਤਾ, ਦਾਰੂ ਪੀਣ ਤੇ ਖਰਚ ਕਰ ਦਿੱਤਾ। ਉਹ ਅੰਕੜਿਆਂ ਨਾਲ ਅਸੀਂ ਸਾਬਤ ਕਰਦੇ ਆ ਵੀ ਕਿਸਾਨ ਦੇ ਕੋਲ ਤਾਂ ਆਮਦਨੀ ਇੰਨੀ ਨਹੀਂ, ਅਸੀਂ ਤਾਂ 15 ਲੱਖ ਨਾਲ ਵਧੀਆ ਬੇਟੀ ਦਾ ਵਿਆਹ ਕਰ ਦਿੰਦੇ ਆ, ਇਹ 50 ਲੱਖ ਡੈਕੋਰੇਸ਼ਨ ਤੇ ਲਾ ਦਿੰਦੇ ਆ, ਫਿਰ ਕਿਸਾਨ ਨੂੰ ਕਿਉਂ ਨਹੀਂ ਉਹੋ ਜਿਹਾ ਬਣਾਉਂਦੇ? ਇਹ ਸਭ ਪ੍ਰਚਾਰ ਹੈ, ਝੂਠਾ ਪ੍ਰਚਾਰ ਹੈ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ, ਇਹ ਚਾਹੁੰਦੇ ਆ ਵੀ ਕਿਸਾਨ ਦਾਣੇ ਪੈਦਾ ਕਰਦਾ ਰਹੇ, ਆਪਣਾ ਮਰੇ ਨਾ, ਜਿਉਂਦਾ ਰਹੇ, ਵੀ ਇੱਦਾਂ ਕੇ ਦੇਣਾ ਚਾਹੁੰਦੇ ਆ, ਵੱਧ ਦੇਣਾ ਨਹੀਂ ਚਾਹੁੰਦੇ। ਇਹਨਾਂ ਦੀ ਨੀਤ ਮਾੜੀ ਹੈ। ਜੇ ਇਹ ਹੁਣ ਵੀ ਸਾਨੂੰ ਇਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਨਗੇ ਤਾਂ ਅਗਲਾ ਸੰਘਰਸ਼ ਦੇਖਾਂਗੇ ਕਿੱਧਰ ਨੂੰ ਕਰਦੇ ਆ। ਓਨਾ ਚਿਰ ਹਟਣਾ ਹੈ ਨਹੀਂ, ਅਸੀਂ ਆਪਣੀਆਂ ਮੰਗਾਂ ਪੂਰੀਆਂ ਕਰਾਉਣੀ।
ਕਿਸਾਨ ਡਟੇ ਹੋਏ ਨੇ, ਮੰਗਾਂ ਪੂਰੀਆਂ ਕਰਕੇ ਉਹ ਵਾਪਸ ਘਰਾਂ ਨੂੰ ਪਰਤਣਗੇ। ਗੱਲਬਾਤ ਵੀ ਕਰਾਂਗੇ, ਹੋਰ ਕਿਸਾਨ ਆਗੂ ਵੀ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਬਾਪੂ ਜੀ, ਡਟੇ ਹੋਏ ਹੋ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਢਿੱਲੇ ਜਿਹੇ ਲੱਗਦੇ ਹੋ, ਲੱਗਦਾ ਕਿ
ਨਹੀਂ, ਢਿੱਲੇ ਨਹੀਂ ਹੈ, ਨਹੀਂ ਨਹੀਂ, ਢਿੱਲੇ ਨਹੀਂ ਹੈ, ਨਹੀਂ, ਬਿਲਕੁਲ ਢਿੱਲੇ ਨਹੀਂ ਹੈ।
ਹੈਂ ਆਵਾਜ਼ 'ਚ ਥੋੜ੍ਹੇ ਗੜਸੀ ਨਹੀਂ ਹੈਗੀ।
<laughs> ਨਹੀਂ ਨਹੀਂ, ਕੋਈ ਗੱਲ ਨਹੀਂ ਹੈ।
ਹਾਂਜੀ,
<laughs> ਨਹੀਂ, ਕੋਈ ਗੱਲ ਨਹੀਂ ਹੈ, ਐਸੀ ਕੋਈ ਗੱਲ ਨਹੀਂ ਹੈ।
ਚਾਹ ਵੀ ਦੇਰ ਹੋ ਗਈ।
ਕਿਵੇਂ ਦੇਖਦੇ ਹੋ ਫਿਰ ਅੱਜ ਬੀਬੀਆਂ ਵੱਲੋਂ ਵੀ ਆ ਕੇ ਤੁਹਾਨੂੰ ਹੌਸਲੇ ਦੇ ਦਿੱਤੇ ਗਏ ਨੇ, ਵੱਡੇ ਨਾਅਰੇ ਮਾਰੇ ਗਏ ਨੇ, ਸਰਕਾਰ ਨੂੰ ਲਾਹਨਤਾਂ ਪਾਈਆਂ ਗਈਆਂ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਧੰਨਵਾਦ ਹੈ ਬੀਬੀਆਂ ਦਾ, ਜਿਹੜੀਆਂ ਵੱਧ ਚੜ੍ਹ ਕੇ ਸਾਡੇ ਪ੍ਰੋਗਰਾਮ 'ਚ ਜਿਹੜਾ ਸੱਦਾ ਦਿੱਤਾ ਸੀ ਉਹਦੇ 'ਤੇ ਆਈਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਹੂੰ
ਅਸੀਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ, ਪਹਿਲਾਂ ਉਹ ਸਾਨੂੰ ਕਹਿੰਦੇ ਸੀ ਵੀ ਜੇ ਟਰਾਲੀਆਂ ਲੈ ਕੇ, ਰਾਸ਼ਨ ਲੈ ਕੇ ਇੱਕ ਜਿੱਕਣ ਜੰਗ ਲੜਨ ਆਏ ਆ, ਇੱਕਣ ਆਏ ਆ।
ਹੂੰ
ਹੁਣ ਅਸੀਂ 6 ਤਰੀਕ ਨੂੰ ਐਲਾਨ ਕੀਤਾ ਵੀ ਅਸੀਂ ਨਹੀਂ ਜਾਂਦੇ। ਸਾਨੂੰ ਕਹਿੰਦੇ ਵੀ ਪੰਜਾਬ ਹਰਿਆਣੇ ਵਾਲੇ ਉਹ ਨੇ, ਅਸੀਂ ਦੂਜੇ ਸੂਬਿਆਂ ਦੇ ਕਿਹਾ ਵੀ ਉਹ ਬੰਦੇ ਆਉਣਗੇ, ਅਸੀਂ ਨਹੀਂ ਜਾਂਦੇ।
ਹੂੰ
ਜੰਤਰ ਮੰਤਰ 'ਤੇ ਬਾਏ ਬੱਸਾਂ ਆਉਣਗੇ, ਪੈਦਲ ਵੀ ਸ਼ਾਇਦ ਆ ਜਾਣ ਜਿਹੜੇ ਨੇੜੇ ਦੇ ਹੋਣਗੇ। ਫਿਰ ਉਹ ਕਿਉਂ ਗ੍ਰਿਫਤਾਰ ਕੀਤੇ? ਉਹਨਾਂ ਤੋਂ ਕੀ ਖਤਰਾ ਸੀ?
ਹੂੰ
ਉਹ ਤਾਂ ਬੱਸਾਂ 'ਤੇ ਆ ਰਹੇ ਸੀ, ਗੱਡੀਆਂ 'ਚ ਆ ਰਹੇ ਸੀ। ਸਾਨੂੰ ਕਹਿੰਦੇ ਤੇ ਵੀ ਇੱਥੇ ਟਰਾਲੀਆਂ ਲੈ ਕੇ ਕਿਉਂ ਤੁਰਦੇ ਆ, ਵਿੱਚ ਹਥਿਆਰ ਲੈ ਕੇ ਬੱਸਾਂ ਕਾਰਾਂ 'ਚ ਆ ਸਕਦੇ ਆ।
ਹਾਂ, ਸਰਕਾਰ ਕਹਿੰਦੀ ਸੀ ਕਿ ਬੱਸਾਂ ਕਾਰਾਂ ਦੇ ਵਿੱਚ ਆ ਸਕਦੇ ਹੋ।
ਹੁਣ ਉਹ ਜਿਹੜੇ ਬੱਸਾਂ ਕਾਰਾਂ 'ਚ ਆਏ ਉਹ ਵੀ ਫੜ ਲਏ। ਦੱਸੋ ਉਹਦਾ ਕਿਆ ਇਲਾਜ ਹੈ? ਅਸੀਂ ਗੱਲ ਕਰਨ ਹੀ ਜਾ ਰਹੇ ਸੀ ਉੱਥੇ, ਕੋਈ ਜੰਗ ਲੜਨ ਤਾਂ ਨਹੀਂ ਜਾ ਰਹੇ ਸੀ। ਸਰਕਾਰ ਦੀ ਨੀਤੀ ਨਹੀਂ ਹੈ ਗੱਲ ਕਰਨ ਦੀ, ਇਹਨੂੰ ਲਮਕਾਉਣ ਦੀ ਨੀਤੀ ਹੈ। ਔਰ ਅਸੀਂ ਭੜਕਦੇ ਨਹੀਂ, ਬਿਲਕੁਲ ਸ਼ਾਂਤਮਈ ਬੈਠੇ ਹਾਂ।
ਜਾਖੜ ਸਾਹਿਬ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਸਰਕਾਰ ਜਿਹੜੇ ਕਿਸਾਨ ਆਗੂ ਨੇ ਉਹ ਪੰਜਾਬ ਦੇ ਪੁੱਤਰ ਰਾਜਨੀਤੀ ਕਰਕੇ ਨਾ ਮਰਾਉਣ।
ਅਸੀਂ ਇਹੋ ਜਿਹੇ ਬੰਦੇ ਦਾ ਕੋਈ ਬਹੁਤਾ ਉਹ ਨਹੀਂ ਕਰਦੇ ਜਿਹੜਾ ਸਿਰਫ ਕੁਰਸੀ ਖਾਤਰ ਕਰਦੇ ਆ। ਇਸ ਪਰਿਵਾਰ ਨੂੰ ਜਿਹੜੀ ਪਾਰਟੀ ਨਾਲ, ਪਾਰਟੀਆਂ ਕੋਈ ਵੀ ਚੰਗੀ ਮਾੜੀ ਨਹੀਂ ਹੁੰਦੀ, ਬੰਦੇ ਹੋ ਸਕਦੇ ਆ। ਜਿਹੜੀ ਪਾਰਟੀ ਨੇ ਇਹਨਾਂ ਨੂੰ ਹਿੰਦੁਸਤਾਨ ਦੇ ਮੰਤਰੀ ਬਣਾਏ, ਉਹਨਾਂ ਨੂੰ ਪਾਏ, ਜਾਂ ਲੋੜ ਪਈ ਛੱਡ ਕੇ ਉਹਨੂੰ ਭੱਜ ਗਿਆ। ਇਹੋ ਜਿਹੇ ਬੰਦਿਆਂ ਦਾ ਕਿਆ ਇਤਬਾਰ ਹੈ? ਕੱਲ੍ਹ ਨੂੰ ਉੱਥੇ ਵੀ ਉਹ ਕਰਕੇ ਕਰ ਲਏ। ਉਹਦੇ ਬਿਆਨ ਦੀ ਕਿਆ ਮਹੱਤਤਾ ਹੈ ਉੱਥੇ? ਉਹ ਦੱਸੇ ਤਾਂ ਸਹੀ ਵੀ ਕੱਲ੍ਹ ਜਿਹੜਾ ਭਾਜਪਾ ਨੂੰ ਗਾਲਾਂ ਕੱਢਦਾ ਸੀ ਉੱਥੇ ਵੀ ਫਿਰਕੂ ਪ੍ਰਸਤ ਹੈ, ਇਹ ਹੈ, ਅੱਜ ਉਹਦਾ ਮੈਂ ਰਹਿਨੁਮਾ ਹੋ ਗਿਆ। ਕਿਆ ਗੱਲ ਇੰਨੇ 'ਚ ਕਿ ਉਹ ਆ ਗਿਆ ਉਹਨੂੰ ਉੱਥੇ? ਜਦ ਤੱਕ ਕਿਸਾਨ ਕਹਿੰਦਾ ਸੀ ਵੀ ਚੰਗੇ ਆ, ਸਾਡੀ ਮਦਦ ਕਰਦਾ ਰਿਹਾ ਉੱਥੇ ਵੀ, ਜਦ ਅਸੀਂ ਪਹਿਲਾਂ ਧਰਨਾ ਲਾਇਆ, ਹੁਣ ਸਾਡੇ 'ਚ ਕਿਆ ਖੋਟ ਆ ਗਈ? ਇੰਨੇ 'ਚ ਕਿਆ ਬਦਲ ਗਿਆ ਸਾਡੇ 'ਚ? ਸਿਰਫ ਪਾਰਟੀ ਬਦਲੀ ਹੈ।
ਕਿਸਾਨ ਆਗੂਆਂ ਦਾ ਕਹਿਣਾ ਕਿ ਜੇਕਰ ਜਿਹੜਾ ਕਿ ਸੁਨੀਲ ਜਾਖੜ ਵੱਲੋਂ ਬਿਆਨ ਦਿੱਤਾ ਜਾ ਰਿਹਾ, ਉਹ ਕੁਰਸੀਆਂ ਦੇ ਲਈ ਹੀ ਕੁਝ ਵੀ ਕਰ ਸਕਦੇ ਨੇ, ਕਿਉਂਕਿ ਪਹਿਲਾਂ ਉਹ ਭਾਜਪਾ ਨੂੰ ਗਾਲਾਂ ਕੱਢਦੇ ਰਹਿੰਦੇ, ਅੱਜ ਉਹ ਭਾਜਪਾ ਦੇ ਜਾ ਕੇ ਗੋਦ ਵਿੱਚ ਬੈਠੇ ਨੇ। ਗੱਲਬਾਤ ਵੀ ਕਰਾਂਗੇ, ਕਿਸਾਨ ਆਗੂ ਹੋਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕਹਿਣਾ ਉਹਨਾਂ ਬਾਪੂ ਜੀ? ਸਤਿ ਸ਼੍ਰੀ ਅਕਾਲ ਜੀ।
ਇਸ ਬਾਰੇ ਗੱਲ ਕਰਨੀ ਹੈ ਧਰਨੇ ਬਾਰੇ ਜੀ।
ਕਿਵੇਂ ਦੇਖਦੇ ਹੋ?
ਧਰਨਾ ਬਹੁਤ ਚੜ੍ਹਦੀ ਕਲਾ 'ਚ ਹੈ। ਜਿੰਨਾ ਅੱਜ ਮਹਿਲਾ ਦਿਵਸ 'ਤੇ ਇਕੱਠ ਬੀਬੀਆਂ ਵੱਲੋਂ ਹੋਇਆ, ਸਾਡੇ ਇੰਨਾ ਇਕੱਠ ਪਹਿਲੀ ਵਾਰ ਹੋਇਆ। ਬਹੁਤ ਤਾਦਾਦ 'ਚ ਬੀਬੀਆਂ, ਭੈਣਾਂ, ਮਾਤਾਵਾਂ ਸਾਡੀਆਂ ਇੱਥੇ ਪਹੁੰਚੀਆਂ ਨੇ। ਵੱਡੇ ਲੈਵਲ 'ਤੇ ਬੀਬੀਆਂ ਆਈਆਂ ਨੇ, ਸਾਡੀ ਆਸ ਤੋਂ ਵੱਧ ਇਕੱਠ ਹੋਇਆ ਅੱਜ। ਜਿਹੜੀ ਗੱਲ ਤੁਸੀਂ ਇਹ ਧਰਨੇ ਦੀ ਕਰਦੇ ਹੋ, ਇਹ ਅਸੀਂ ਉਹੀ ਮੰਗਾਂ ਨੇ ਸਾਡੀਆਂ ਜਿਹੜੀਆਂ ਪਹਿਲਾਂ ਇਹ ਜਦੋਂ 21 ਦੇ ਵਿੱਚ ਇਹ ਸਾਡੀਆਂ ਮੰਨ ਚੁੱਕੇ, ਤੇ ਕੋਈ ਇਹਦੇ ਵਿੱਚ ਨਵੀਂ ਮੰਗ ਨਹੀਂ ਹੈਗੀ। ਜਿਹੜੀ ਕੋਈ ਨਵੀਂ ਮੰਗ ਹੈ, ਸਰਕਾਰ ਉਹਨੂੰ ਇੱਕਣ ਬਾਹਰ ਕੱਢ ਕੇ ਮਾਰੇ ਜਿਵੇਂ ਮੱਖਣੀ ਚੋਂ ਵਾਲ ਕੱਢ ਕੇ ਮਾਰੀਦਾ। ਪੁਰਾਣੀਆਂ ਮੰਗਾਂ ਨੇ, ਇਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ ਬੀਜੇਪੀ ਸਰਕਾਰ ਵੱਲੋਂ, ਸਿਰਫ ਲਾਗੂ ਨਹੀਂ ਕਰੀਆਂ। ਸਾਡੇ ਸਿੱਧੂਪੁਰ ਜਥੇਬੰਦੀ 3 ਵਾਰ ਦਿੱਲੀ ਜਾ ਆਈ ਪਹਿਲਾਂ ਇਹਨਾਂ ਨੂੰ ਉਹ ਮੰਗਾਂ ਬਾਰੇ ਯਾਦ ਦਿਵਾਉਣ ਵਾਸਤੇ। ਅੱਜ ਕਈ ਵਾਰੀ ਪੱਤਰਕਾਰ ਵੀਰ ਸਾਨੂੰ ਇਹੋ ਜਿਹਾ ਸਵਾਲ ਕਰ ਦਿੰਦੇ ਨੇ ਕਿ ਤੁਸੀਂ ਹੁਣ ਇਲੈਕਸ਼ਨ ਨੇੜੇ ਆ ਗਈ ਤਾਂ ਆਏ ਹੋ। ਬਿਲਕੁਲ ਨਹੀਂ, ਇਲੈਕਸ਼ਨ ਤਾਂ ਅੱਜ ਨੇੜੇ ਆਈ ਹੈ। ਅਸੀਂ ਤਾਂ ਪਹਿਲਾਂ ਵੀ ਸਿੱਧੂਪੁਰ ਜਥੇਬੰਦੀ 3 ਵਾਰ ਦਿੱਲੀ ਜਾ ਕੇ ਮੰਗ ਪੱਤਰ ਦੇ ਕੇ ਆਈ ਹੈ, ਇਹਨਾਂ ਨੂੰ ਯਾਦ ਕਰਾ ਕੇ ਆਈ ਹੈ ਕਿ ਤੁਸੀਂ ਇਹ ਮੰਗਾਂ ਮੰਨੀਆਂ ਹੋਈਆਂ, ਇਹ ਲਾਗੂ ਕਰ ਦਿਓ। ਉਹੀ ਗੱਲ ਅਸੀਂ ਅੱਜ ਇਹਨਾਂ ਤੋਂ ਮੰਗ ਕਰਦੇ ਹਾਂ, ਕੋਈ ਨਵੀਂ ਮੰਗ ਤਾਂ ਸਾਡੀ ਕੋਈ ਹੈ ਹੀ ਨਹੀਂ।
ਹਾਂ ਜੀ, ਕਾਰਨ 32 ਜਥੇਬੰਦੀਆਂ ਦੇ ਵਿੱਚ 5 ਜਥੇਬੰਦੀਆਂ ਪਹੁੰਚੇ ਨੇ, ਕਾਰਨ ਕੀ ਆ ਕਿ ਕੀ ਇਹ ਜਿਹੜਾ ਕਿ ਫਰਕ ਪਿਆ ਆਪਸ ਦੇ ਵਿੱਚ, ਕਾਰਨ ਕੀ ਆ, ਕੋਈ ਫਰਕ ਰਿਹਾ ਕੋਈ?
ਦੇਖੋ, ਜਿਹੜੀਆਂ ਸਾਡਾ ਉਹ ਇਲੈਕਸ਼ਨਾਂ ਲੜੀਆਂ ਸੀ ਉਹਨਾਂ ਨੇ, ਜਿਹੜੀਆਂ ਜਥੇਬੰਦੀਆਂ ਨੇ ਇਲੈਕਸ਼ਨਾਂ ਲੜੀਆਂ ਸੀ, ਅਸੀਂ ਇਲੈਕਸ਼ਨਾਂ ਸਿੱਧੂਪੁਰ ਜਥੇਬੰਦੀ ਇਲੈਕਸ਼ਨਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ। ਸਾਡਾ ਪਹਿਲਾਂ ਤੋਂ ਹੀ ਭਾਵੇਂ ਜਦੋਂ ਭੁਪਿੰਦਰ ਸਿੰਘ ਮਾਨ ਪ੍ਰਧਾਨ ਹੁੰਦਾ ਸੀ ਇਹਨਾਂ ਜਥੇਬੰਦੀਆਂ ਦਾ, ਉਹਨੂੰ ਸਰਕਾਰ ਨੇ MP nominate ਕਰ ਲਿਆ ਸੀ। ਉਹ ਜਦੋਂ ਕਹਿੰਦਾ ਮੈਨੂੰ ਇਸ ਤਰ੍ਹਾਂ ਸਰਕਾਰ ਨੋਮੀਨੇਟ ਕਰ ਰਹੀ ਹੈ MP, ਤਾਂ ਇਹਨਾਂ ਸਾਰੀਆਂ ਜਥੇਬੰਦੀਆਂ ਨੇ ਕਿਹਾ ਕਿ ਆਪਣੇ ਸੰਵਿਧਾਨ ਦੇ ਵਿੱਚ ਇਲੈਕਸ਼ਨ ਲੜਨਾ ਜਾਂ ਇਲੈਕਸ਼ਨ ਲੜਾਉਣਾ ਜਾਂ ਕਿਸੇ ਦੀ ਸਪੋਰਟ ਕਰਨਾ ਕਾਂਗਰਸ ਦੀ ਜਾਂ ਅਕਾਲੀਆਂ ਦੀ, ਇਹ ਹੈ ਨਹੀਂ ਸੰਵਿਧਾਨ ਦੇ ਵਿੱਚ। ਅਸੀਂ ਅੱਜ ਵੀ ਉਸੇ ਸੰਵਿਧਾਨ ਨੂੰ ਮੰਨਦੇ ਹਾਂ। ਨਾ ਅਸੀਂ ਸਿੱਧੂਪੁਰ ਜਥੇਬੰਦੀ ਕੋਈ ਇਲੈਕਸ਼ਨ ਲੜਦੀ ਹੈ, ਨਾ ਹੀ ਕਿਸੇ ਨੂੰ ਲੜਾਉਂਦੀ ਹੈ, ਨਾ ਹੀ ਇਹ ਕਹਿੰਦੀ ਹੈ ਕਿ ਹਾਂ ਤੁਸੀਂ ਕਾਂਗਰਸ ਦੀ ਸਪੋਰਟ ਕਰ ਦਿਓ, ਤੁਸੀਂ ਅਕਾਲੀਆਂ ਦੀ ਕਰ ਦਿਓ, ਤੁਸੀਂ ਆਪ ਦੀ ਕਰ ਦਿਓ। ਅਸੀਂ ਕਦੇ ਵੀ ਨਹੀਂ ਕਹਿੰਦੇ। ਹਰੇਕ ਦੀ ਆਪਣੀ ਮਰਜ਼ੀ ਆ, ਹਰੇਕ ਦੇ ਅਧਿਕਾਰ ਨੇ, ਕੋਈ ਕਿਸੇ ਨੂੰ ਵੋਟ ਪਾਵੇ ਕੋਈ ਨਾ ਪਾਵੇ। ਉਹਨਾਂ ਨੇ ਇਲੈਕਸ਼ਨਾਂ ਲੜੀਆਂ, ਇਸ ਕਰਕੇ ਅਸੀਂ ਉਹਨਾਂ ਤੋਂ ਵੱਖਰੇ ਹੋ ਗਏ। ਹੁਣ ਉਹ ਕਿਸਾਨ ਜਥੇਬੰਦੀਆਂ ਨਹੀਂ ਰਹੀਆਂ, ਉਹ ਤਾਂ ਇੱਕ ਸਿਆਸੀ ਹੋ ਗਏ। ਕਿਉਂਕਿ ਦੇਖੋ, ਜਦੋਂ ਦਿੱਲੀ ਧਰਨਾ ਚੱਲਦਾ ਸੀ ਉਦੋਂ ਇਹ ਗੱਲ ਮੀਟਿੰਗਾਂ ਦੇ ਵਿੱਚ ਪਾਸ ਹੋਈ ਵੀ ਸੀ ਕਿ ਕੋਈ ਸਿਆਸੀ ਬੰਦਾ ਸਟੇਜ 'ਤੇ ਨਹੀਂ ਚੜ੍ਹਨ ਦੇਣਾ। ਉਦੋਂ ਦਾ ਅਸੀਂ ਇਹ ਕਹਿੰਦੇ ਸੀ ਅਸੀਂ ਖੁਦ ਆਪੇ ਇਲੈਕਸ਼ਨਾਂ ਲੜੀਏ, ਕਿੱਧਰ ਦੀ ਸਾਡੀ ਸਿਆਣਪ ਹੈ? ਇਸ ਕਰਕੇ ਅਸੀਂ ਉਹਨਾਂ ਤੋਂ ਹੁਣ ਅਲੱਗ ਹਾਂ, ਉਹ ਆਪਣਾ ਅਲੱਗ ਨੇ। ਉਹ ਸਿਆਸੀ ਹੋ ਗਏ, ਨਾ ਕਿ ਕਿਸਾਨ ਜਥੇਬੰਦੀਆਂ ਨੇ।
ਕੀ ਅਗਲੀ ਰਣਨੀਤੀ ਕੀ ਆ ਹੁਣ? ਕੀ ਪਹਿਲਾਂ ਤਾਂ ਕਹੇ 6 ਤਰੀਕ ਨੂੰ ਕੂਚ ਕੀਤੀ ਜਾਊਗੀ ਦਿੱਲੀ ਵੱਲ ਨੂੰ, ਹੁਣ ਕੀ ਅਗਲੀ ਰਣਨੀਤੀ, ਅਗਲੇ ਦਿੱਲੀ ਨੂੰ ਕੂਚ ਕੀਤਾ ਜਾਊਗਾ?
ਦੇਖੋ, ਇਹ ਮੀਟਿੰਗਾਂ ਦੇ ਵਿੱਚ ਪਾਸ ਹੋਊਗਾ, ਸਾਡੇ ਇਹਨਾਂ ਦੋਵੇਂ ਫੋਰਮਾਂ ਦੇ ਵਿੱਚ ਜੋ ਪਾਸ ਹੋਊਗਾ ਜ਼ਰੂਰ ਅਸੀਂ ਜਾਵਾਂਗੇ ਫਿਰ, ਜੇਕਰ ਪਾਸ ਹੁੰਦਾ। ਹੁਣ ਜਿਹੋ ਜਿਹੇ ਪ੍ਰੋਗਰਾਮ ਸਾਡੇ ਪਾਸ ਹੁੰਦੇ ਆ, ਉਹੋ ਜਿਹੇ ਪ੍ਰੋਗਰਾਮ ਦਿੱਤੇ ਜਾਂਦੇ ਨੇ। ਹੁਣ ਇਹ ਪ੍ਰੋਗਰਾਮ ਦਿੱਤਾ ਗਿਆ ਕਿ ਇੱਕ ਤਾਂ ਅੱਜ ਬੀਬੀਆਂ ਵਾਲਾ ਸੀ, ਮਹਿਲਾ ਦਿਵਸ ਮਨਾਉਣਾ ਸੀ। ਅਸੀਂ 10 ਤਰੀਕ ਨੂੰ ਪੰਜਾਬ ਦੇ ਵਿੱਚ ਬਹੁਤ ਸਾਰੇ ਮਤਲਬ ਸਟੇਸ਼ਨਾਂ ਨੂੰ ਰੇਲ ਗੱਡੀਆਂ ਦਾ ਜਿਹੜਾ ਰੋਕਾਂਗੇ, ਰੇਲ ਗੱਡੀਆਂ ਨਹੀਂ ਚੱਲਣ ਦਿਆਂਗੇ। ਬਹੁਤ ਥਾਵਾਂ 'ਤੇ ਸਾਡੇ ਇਸ ਤਰ੍ਹਾਂ ਦੇ ਕੇਂਦਰ ਬਿੰਦੂ ਬਣਾਏ ਗਏ ਨੇ, ਜਿੱਥੇ ਅਸੀਂ ਬਹੁਤ ਥਾਵਾਂ 'ਤੇ ਪੰਜਾਬ ਦੇ ਵਿੱਚ ਧਰਨੇ ਲਾਵਾਂਗੇ, ਰੇਲ ਗੱਡੀਆਂ ਨਹੀਂ ਚੱਲਣ ਦੇਵਾਂਗੇ। ਇਹ ਸਾਡਾ ਹੁਣ 10 ਤਰੀਕ ਦਾ। ਜਦੋਂ ਮੀਟਿੰਗ ਦੇ ਵਿੱਚ ਕੋਈ ਹੋਰ ਪ੍ਰੋਗਰਾਮ ਆਇਆ, ਉਹ ਜਿਹਾ ਅਸੀਂ ਲਾਗੂ ਕਰ ਲਾਂਗੇ। ਜੇ ਜਾਣ ਦਾ ਆਇਆ ਤਾਂ ਅਸੀਂ ਜ਼ਰੂਰ ਜਾਵਾਂਗੇ। ਦੇਖੋ, 21 ਤਰੀਕ ਦੀ ਗੱਲ ਹੋਈ ਸੀ ਜਾਣਾ, ਕਿਹੜੇ ਲੋਟ ਗੋਲੇ ਚੱਲਦੇ ਸੀ। ਸਾਡੇ ਨੌਜਵਾਨ, ਸਾਡੇ ਕਿਸਾਨ ਜਥੇਬੰਦੀਆਂ ਦੇ ਲੀਡਰ ਡੱਲੇਵਾਲ ਸਾਹਿਬ ਉਹਨਾਂ ਵਰਗੇ ਮੂਹਰੇ ਸੀ ਉਦੋਂ ਗੋਲਿਆਂ ਦੇ ਵਿੱਚ। ਉਹਨਾਂ ਨੇ ਬਥੇਰੇ ਅੱਥਰੂ ਗੈਸ ਦੇ ਗੋਲੇ ਛੱਡੇ, ਇਹੋ ਜਿਹੇ ਗੋਲੇ ਵੀ ਛੱਡੇ ਨੇ ਜਿਹੜੇ ਕਿ ਅਸੀਂ ਕਿਸੇ ਜੇ ਸਾਡੀ ਕਿਸੇ ਦੂਸਰੀ ਕੰਟਰੀ ਨਾਲ ਸਾਡੀ ਲੜਾਈ ਹੁੰਦੀ ਹੈ, ਜੰਗ ਲੱਗਦੀ ਹੈ, ਉਹ ਵੀ ਸਿੱਟੇ ਗਏ ਨੇ, ਜਿਨ੍ਹਾਂ ਦੇ ਸਾਨੂੰ ਸਿਰਫ 2 ਖੋਲ ਮਿਲੇ ਨੇ। ਉਹ ਇਹਨਾਂ ਨੇ 21 ਦੀ ਰਾਤ ਨੂੰ ਕਣਕਾਂ ਦੇ ਵਿੱਚੋਂ ਬੈਟਰੀਆਂ ਨਾਲ ਵੀ ਇਹਨਾਂ ਨੇ ਉਹਨਾਂ ਦੇ ਖੋਲ ਚੁਗੇ ਨੇ ਉਹ, ਕਿਉਂਕਿ ਉਹ ਅਸੀਂ ਇੱਥੇ ਤੁਹਾਨੂੰ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਉਹ ਦਿਖਾ ਦਿੰਦੇ ਸੀ। ਸਾਡੇ ਕੋਲ ਹੱਥ 2 ਲੱਗੇ ਨੇ, ਉਹ ਅਸੀਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਦਿਖਾਏ ਨੇ। ਉਹ ਇਹੋ ਜਿਹੇ ਨੇ ਜੇ ਕਿਤੇ ਟਰੈਕਟਰ ਦੇ ਵੱਜਣ ਤਾਂ ਟਰੈਕਟਰ ਨੂੰ ਦਫਾੜ ਕਰ ਸਕਦੇ ਆ, ਜਿਹੜੇ ਕਿ ਟੈਂਕਾਂ ਦੇ ਮਾਰਨੇ ਚਾਹੀਦੇ ਸੀ। ਉਹ ਇਹਨਾਂ ਨੇ ਆਪਣੇ ਜਿਹੜੇ ਸਾਡੇ ਕਿਸਾਨ ਨੇ, ਅਸੀਂ ਭਾਰਤ ਦਾ ਹਿੱਸਾ ਹਾਂ, ਸਾਡੀ ਵੀ 60 ਕਰੋੜ ਦੇ ਕਰੀਬ ਆਬਾਦੀ ਹੈ, ਅਸੀਂ ਕੋਈ ਮਾੜਾ ਤਾਂ ਨਹੀਂ ਕਰਿਆ। ਜਿਸ ਢੰਗ ਨਾਲ ਵੀ ਸਾਨੂੰ ਸਰਕਾਰਾਂ ਨੇ ਕਿਹਾ ਕਿ ਤੁਸੀਂ ਅਨਾਜ ਪੈਦਾ ਕਰੋ, ਇਸ ਤਰ੍ਹਾਂ ਤੁਸੀਂ ਖਾਦ ਪਾਓ, ਇਹ ਆਹ ਬੀਜ ਲਓ ਸਾਤੋਂ, ਅਸੀਂ ਉਵੇਂ ਹੀ ਕਰਦੇ ਰਹੇ। ਕੋਈ ਅਸੀਂ ਆਪਣੇ ਆਪ ਨਹੀਂ ਕਰਿਆ ਹੈਗਾ। ਸਾਨੂੰ ਤਾਂ ਪਤਾ ਵੀ ਸਾਡੇ ਬਜ਼ੁਰਗਾਂ ਨੂੰ ਨਹੀਂ ਸੀ ਪਤਾ, ਥੇੜੀ ਸਾਹਿਬ ਨਹੀਂ ਬੈਠਿਆਂ ਕੋਲ ਵੀ ਕੀ ਖਾਦ ਹੁੰਦੀ ਕੀ ਹੈ। ਇਹਨਾਂ ਦੇ ਉਦੋਂ ਖੇਤੀਬਾੜੀ ਮਹਿਕਮੇ ਦੇ ਵਿੱਚੋਂ ਆਉਂਦੇ ਸੀ, ਪਿੰਡਾਂ ਦੇ ਵਿੱਚ ਮੇਲੇ ਲਾਇਆ ਕਰਦੇ ਸੀ, ਸਾਨੂੰ ਸਮਝਾਇਆ ਕਰਦੇ ਸੀ ਤੁਸੀਂ ਐਵੇਂ ਐਵੇਂ ਖਾਦ ਪਾਓ। ਅਸੀਂ ਉੱਕਣ ਉੱਕਣ ਖਾਦ ਪਾਈ ਆ। ਅੱਜ ਸਾਨੂੰ ਦੋਸ਼ੀ ਠਹਿਰਾਉਂਦੇ ਨੇ, ਤੁਸੀਂ ਧਰਤੀ ਰਸਾਇਣਿਕ ਕਰਤੀ।
ਦੱਸੋ ਅਸੀਂ ਆਪ ਕਰੀਏ ਧਰਤੀ ਰਸਾਇਣਿਕ? ਸਾਨੂੰ ਇਹਨਾਂ ਨੇ ਬੀਜ ਲਿਆ ਕੇ ਦਿੱਤੇ ਨੇ ਨਵੇਂ ਤੋਂ ਨਵੇਂ, ਅਸੀਂ ਉਹ ਬੀਜ ਬੀਜੇ ਨੇ। ਉਹ ਜਿਹੜਾ ਅਸੀਂ ਫੂਡ ਭੰਡਾਰ ਦੇ ਵਿੱਚ ਬਹੁਤਾਤ ਦੇ ਵਿੱਚ ਹਿੱਸਾ ਪਾ ਬੈਠੇ ਨਾ, ਉਹ ਅੱਜ ਸਾਨੂੰ ਖਮਿਆਜਾ ਭੁਗਤਣਾ ਪੈਂਦਾ, ਸਾਨੂੰ ਅੱਜ ਦੋਸ਼ੀ ਠਹਿਰਾਇਆ ਜਾਂਦਾ, ਜਦ ਕਿ ਸਾਨੂੰ ਇਨਾਮ ਤਾਂ ਕੀ ਦੇਣਾ, ਸ਼ਾਬਾਸ਼ ਤੁਸੀਂ ਸਾਨੂੰ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਅਨਾਜ ਮੰਗਣ ਤੋਂ ਹਟਾਇਆ। ਇਹ ਅੱਗੇ ਅਮਰੀਕਾ ਤੋਂ ਜਾ ਕੇ ਅਨਾਜ ਮੰਗਦੇ ਸੀ, ਉਹ ਅਨਾਜ ਇਨਸਾਨਾਂ ਦੇ ਖਾਣ ਦੇ ਲਾਇਕ, ਪਸ਼ੂ ਨਹੀਂ ਸੀ ਖਾਂਦੇ ਉਸ ਅਨਾਜ ਨੂੰ ਜਿਹੜਾ ਅਨਾਜ ਉਦੋਂ ਆਉਂਦਾ ਸੀ, ਅਤੇ ਅਸੀਂ ਇਹਨਾਂ ਨੂੰ ਹਟਾ ਤਾ। ਸਾਨੂੰ ਇਨਾਮ ਤਾਂ ਕੀ ਦੇਣਾ ਸੀ, ਉਲਟ ਸਾਨੂੰ ਦੋਸ਼ੀ ਠਹਿਰਾਉਂਦੇ ਨੇ ਕਿ ਕਿਸਾਨ ਦੋਸ਼ੀ ਆ, ਜਿਵੇਂ ਕਿਤੇ ਅਸੀਂ ਕਿਸੇ ਦੂਜੇ ਕੰਟਰੀ ਵਾਲੇ ਹੋਈਏ, ਸਾਡਾ ਦੇਸ਼ ਕੋਈ ਅਲੱਗ ਹੋਵੇ। ਆ ਤੁਹਾਡੇ ਸਾਹਮਣੇ ਆ, ਸਾਨੂੰ ਪੰਜਾਬ ਨੂੰ ਤਾਂ ਉਹਨਾਂ ਨੇ ਕੱਟੇ ਦਿੱਤਾ ਸੀ, ਕਿਸ ਤਰ੍ਹਾਂ 7-7 ਤਰ੍ਹਾਂ ਦੇ ਬੈਰੀਕੇਡ ਲਾ ਕੇ ਪੰਜਾਬ ਨੂੰ ਅਲੱਗੇ ਕਰ ਦਿੱਤਾ ਸੀ। ਹੁਣ ਇਹ ਕਹਿੰਦੇ ਸੀ ਕਿ ਇਕੱਲਾ ਪੰਜਾਬ ਹੀ ਹੈ। ਜਿਹੜੀ ਆ 6 ਤਰੀਕ ਦੀ ਕਾਲ ਦਿੱਤੀ ਹੈ, ਇਹਨਾਂ ਨੇ ਕਿਉਂ ਰੇਲ ਗੱਡੀਆਂ ਪਿੱਛੇ ਰੋਕੀਆਂ, ਜਾਂ ਜਿਹੜੇ ਉਹ ਰੇਲ ਗੱਡੀਆਂ ਦੇ ਵਿੱਚ ਆਏ ਉਹਨਾਂ ਨੂੰ ਡਿਟੇਨ ਕਿਉਂ ਕਰਿਆ ਗਿਆ? ਠੀਕ ਹੈ ਨਾ ਜੀ, ਬੱਸਾਂ ਦੇ ਵਿੱਚ ਨਹੀਂ ਉਹ ਪਹੁੰਚਣ ਦਿੱਤਿਆਂ, ਉਹ ਨਹੀਂ ਉਹ ਉੱਥੇ ਜੰਤਰ ਮੰਤਰ 'ਤੇ ਪਹੁੰਚਣ ਦਿੱਤੇ, ਉਹਨਾਂ ਨੂੰ ਫੜ ਕੇ ਕੁੱਟਿਆ ਵੀ ਗਿਆ, ਉਹਨਾਂ 'ਤੇ ਤਸ਼ੱਦਦ ਵੀ ਕਰਿਆ ਗਿਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਡੱਕਿਆ।
ਕਿਸਾਨਾਂ ਦਾ ਕਹਿਣਾ ਕਿ ਜਿਹੜੇ ਕਿ ਕਿਸਾਨਾਂ ਦੀਆਂ ਮੰਗਾਂ ਨੇ, ਐਮਐਸਪੀ ਦੀ ਰਿਪੋਰਟ ਲਾਗੂ ਕਰਨਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਹੋ ਗਈ, ਉਸ ਤੋਂ ਬਾਅਦ ਬਿਜਲੀ ਸੋਧ ਬਿੱਲ ਹੋ ਗਿਆ ਜਾਂ ਐਮਐਸਪੀ ਦੀ ਹੋ ਗਈ, ਇਹ ਗਰੰਟੀਆਂ ਨੂੰ ਲੈ ਕੇ ਕਿਸਾਨ ਵਾਪਸ ਪਰਤਣਗੇ ਤਾਂ ਹੀ ਜਿਹੜੇ ਕਿ ਕਿਸਾਨ ਖੁਸ਼ਹਾਲ ਹੋ ਸਕਦਾ ਹੈ। ਸ਼ੰਭੂ ਬੈਰੀਅਲ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।